ਕੁੜੀ ਇੱਥੋਂ ਡਿਪੋਰਟ ਹੋਈ ਆ ਆਪਣੇ, ਮਤਲਬ ਸਰੀ ਤੋਂ ਕਹਿੰਦੇ ਹੈਗੇ, ਕੁੜੀ ਤੇ ਮੁੰਡਾ ਇਕੱਠੇ, ਤੇ ਇੰਡੀਆ ਆਪਣੇ ਪੰਜਾਬ ਉਹਨੇ ਜਾ ਕੇ ਆਪਦੇ ਹਸਬੰਡ ਦਾ ਕਤਲ ਕਰਤਾ ਭਾਜੀ।
ਓਕੇ। ਹੂੰ ਹੂੰ। ਆ ਮੁੰਡਾ ਹੁਣੇ ਦੱਸ ਕੇ ਗਿਆ ਆਪਣਾ ਇੱਕ, ਮੈਨੂੰ ਮੈਨੂੰ ਵੀ ਨਹੀਂ ਪਤਾ ਹੈਗਾ ਇਹ ਕਿੱਥੋਂ ਸਰੀ ਤੋਂ ਗਈ ਹੈ ਕੁੜੀ। ਕਮਾਲ ਹੋ ਗਈ ਯਾਰ ਇਹ ਹਾਂ।
ਤੇ ਸਰੀ ਤੋਂ ਜੀ ਕਹਿੰਦੇ ਕੁੜੀ ਤੇ ਮੁੰਡਾ ਉਹਦਾ ਬॉयਫ੍ਰੈਂਡ ਸੀ, ਇੱਥੋਂ ਡਿਪੋਰਟ ਕੀਤੇ ਗਏ ਆ ਤੇ ਉੱਥੇ ਜਾ ਕੇ ਆਪਦੇ ਬॉयਫ੍ਰੈਂਡ ਨਾਲ ਮਿਲ ਕੇ, ਉਹ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀਗਾ, ਤੀਹ ਕਿੱਲੇ ਪੈਲੀ ਦੇ ਆਉਂਦੇ ਸੀ ਉਹਨੂੰ ਭਾਜੀ, ਜਿਹੜਾ ਦਾ ਕਤਲ ਕਰਤਾ ਉਹਨਾਂ ਨੇ ਉਹਨਾਂ ਰੱਖਿਆ ਤਾਂ।
ਨਹੀਂ, ਇੱਕ ਮਿੰਟ, ਇਹ ਸਰੀ ਬੀਸੀ ਦੇ ਵਿੱਚ ਮੁੰਡਾ ਕੁੜੀ ਦੋਨੇ ਸੀਗੇ, ਹਸਬੈਂਡ ਵਾਈਫ ਹੈ?
ਨਹੀਂ ਨਹੀਂ ਨਹੀਂ, ਕੁੜੀ ਇੱਥੇ ਸੀਗੀ, ਹਸਬੰਡ ਉਹਦਾ ਇੰਡੀਆ ਸੀ, ਕੁੜੀ ਦਾ ਬॉयਫ੍ਰੈਂਡ ਸੀਗਾ ਇੱਥੇ ਕੈਨੇਡਾ 'ਚ।
ਅੱਛਾ, ਬॉयਫ੍ਰੈਂਡ ਤੇ ਕੁੜੀ ਦੋਨੇ ਇੱਥੋਂ ਚਲ ਗਏ ਪੰਜਾਬ ਨੂੰ, ਦੋਨੇ ਡਿਪੋਰਟ ਕਰਤੇ। ਅੱਛਾ।
ਹਾਂ, ਉਹ ਡਿਪੋਰਟ ਕਰਕੇ ਤੇ ਉੱਥੇ ਉਹ ਜਿਹੜਾ ਹਸਬੰਡ ਸੀ ਉਹ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ, ਤੀਹ ਕਿੱਲਿਆਂ ਦਾ ਮਾਲਕ ਸੀ, ਉਹਦਾ ਕਤਲ ਕਰਕੇ ਉਹਦਾ ਉਹਨਾਂ ਦਾ ਨਸਲ ਹੀ ਖਤਮ ਕਰਤੀ ਉਹਨਾਂ ਦੇ ਟੱਬਰ ਦੀ।
ਓਹੋ।
ਇਹ ਇਹ ਭਾਜੀ ਮੈਂ ਤੁਹਾਨੂੰ ਕੁਐਸਚਨ ਪੁੱਛਣਾ ਸੀ, ਤੁਸੀਂ ਬੜੇ ਰਿਸਪੈਕਟਫੁਲ ਸਾਡੇ, ਇਹ ਸਿਲਸਿਲਾ ਖਤਮ ਕਦੋਂ ਹੋਊਗਾ? ਆਪਣੇ ਸਪੈਸ਼ਲ ਆਪਣੇ ਪੰਜਾਬੀਆਂ ਦੇ ਵਿੱਚ ਬਹੁਤ ਚੱਲਿਆ ਹੋਇਆ, ਇਹ ਸਿਲਸਿਲਾ ਖਤਮ ਕਦੋਂ ਹੋਊਗਾ?
ਇਹ ਉਦੋਂ ਹੋਣਾ ਜਦੋਂ ਕੁੜੀਆਂ ਨੂੰ ਅਕਲ ਆ ਗਈ। ਕੁੜੀਆਂ ਨੂੰ ਮਾਂ-ਬਾਪ ਅਕਲ ਨਹੀਂ ਦੇ ਰਿਹਾ। ਗੁੱਸਾ ਨਾ ਕਰਨ ਬਾਈ ਜੀ, ਅਸੀਂ ਜਗ੍ਹਾ ਜਗ੍ਹਾ ਤੇ ਆਪਦੀਆਂ ਧੀਆਂ ਨੂੰ ਰੋਕਦੇ ਹਾਂ। ਕੋਈ ਭਾਂਡੇ ਪੈ ਚੱਕ ਉੱਥੇ ਰੱਖਿਆ, ਫਲਾਨੀ ਚੀਜ਼ ਫੜਾ, ਆਹ ਫੜਾ, ਹਰ ਇੱਕ ਮੁੱਦੇ ਤੇ ਵੀ ਤੂੰ ਹੁਣ ਕਿਚਨ 'ਚ ਨਹੀਂ ਵੜੀ। ਰਿਸ਼ਤੇਦਾਰਾਂ ਦੇ ਆਪਾਂ ਗਏ, ਵ- ਵ- ਤੁਸੀਂ ਵੀ ਇੱਥੇ ਬੈਠੀਆਂ ਕਰ, ਚਲੋ ਕਿਚਨ 'ਚ ਨਾਲ ਉਹਨਾਂ ਦੀ ਹੈਲਪ ਕਰੋ, ਸਪੋਰਟ ਕਰੋ। ਇਹ ਜਿਹੜਾ ਪੰਜਾਬ ਦਾ ਹੈਗਾ, ਉਹਨਾਂ ਨੇ ਬੱਚਿਆਂ ਨੂੰ ਲਾਡਲੇ ਬਹੁਤ ਰੱਖਿਆ ਤੇ ਕੁੜੀਆਂ ਜਿਹੜੀਆਂ ਹੈਗੀਆਂ ਉਹ ਸ਼ਹਿ ਦਿੰਦੀਆਂ ਨੇ, ਮੰਡੀਰ ਤਾਂ ਹੁੰਦੀ ਪਾਗਲ ਹੈ, ਤੇ ਉਹ ਕੁੜੀ ਨੇ ਸ਼ਹਿ ਹੋਣੀ ਆ। ਹੁਣ ਤੁਸੀਂ ਦੇਖੋ ਕੁੜੀ ਦਾ ਕਿੱਡਾ ਕੁ ਦਿਮਾਗ ਹੈ, ਪੈਂਤੀ ਕਿੱਲਿਆਂ ਦਾ ਮਾਲਕ ਤੈਨੂੰ ਰਾਜ ਭਾਗ ਕਰਾਵੇਗਾ, ਵਾਪਸ ਤੂੰ ਚਲੇ ਗਈ, ਹੁਣ ਭੁੱਖੇ ਮਰੇਂਗੀ ਉਹ ਭੁੱਖ ਨੰਗ ਦੇ ਨਾਲ ਹੈ। ਸੋ ਹੈ ਨਹੀਂ, ਦਿਮਾਗ ਨਹੀਂ ਹੈ ਬਾਈ ਜੀ ਇਹਨਾਂ ਦੀ, ਲੰਮੀ ਸੋਚ ਨਹੀਂ।
ਹਾਂ।
ਇੱਕ ਕੈਨੇਡੇ ਦਾ ਕੇਸ ਹੈ, ਇੱਥੇ ਦਾ ਮੁੰਡਾ ਜੰਪਲ ਭੋਲਾ ਜਿਹਾ ਮੁੰਡਾ, ਕੁੜੀ ਫੋਟੋ ਦਿਖਾਈ ਮੁੰਡੇ ਨੇ, ਮੁੰਡਾ ਪਤਾ ਨਹੀਂ ਕਿੱਦਾਂ ਮੰਨ ਗਿਆ, ਕਈ ਵਾਰੀ ਬਾਹਲੇ ਇਨੋਸੈਂਟ ਹੁੰਦੇ ਨੇ, ਤੇ ਪਹਿਲੋਂ ਮੰਨੇ ਨਾ, ਮੁੜ ਕੇ ਬਾਅਦ ਚ ਮਾਂ ਪਿਓ ਨੇ ਰਿਸ਼ਤੇ ਦੀ ਗੱਲ ਕਰ ਲਈ ਕੁੜੀ ਦੀ ਫੋਟੋ ਦੇਖ ਕੇ, ਤੇ ਉਹ ਕਹਿੰਦੇ ਠੀਕ ਆ ਅਸੀਂ ਕਰ ਲੈਨੇ ਆ, ਵੀ ਅਸੀਂ ਜਾ ਕੇ ਉੱਥੇ ਵੀ ਵੇਖ ਲਵਾਂਗੇ, ਜੇ ਕੋਈ ਦਿੱਕਤ ਆਈ ਤਾਂ ਫੇਰ ਕਰਾਂਗੇ। ਫੇਰ ਉਹ ਇੱਥੋਂ ਮੁੰਡਾ ਚਲੇ ਜਾਂਦਾ ਇੰਡੀਆ ਵਿਆਹ ਕਰ- ਕਰਨ ਲਈ, ਤਾਂ ਮੁੰਡਾ ਅਹ, ਕਰਦਾ ਦੋ ਪੰਜ, ਕਹਿੰਦਾ ਵੀ ਮੈਂ ਨਹੀਂ ਕਰਨਾ ਹੈਗਾ, ਵੀ ਕੁੜੀ ਬਾਹਲੀ ਸੁਨੱਖੀ ਨਹੀਂ ਹੈ। ਤੇ ਪਿਓ ਜਿਹੜਾ ਸੀਗਾ ਉਹ ਆਪਣੇ ਵਰਗਾ ਕੋਈ ਸਿਡੜੀ ਸੀ, ਉਹ ਕਹਿੰਦਾ ਨਹੀਂ ਹੁਣ ਮੈਂ ਜਵਾਨ ਕੀਤੀ ਆ, ਧੌਣ ਵੱਢੀ ਜਾਵੇ, ਤੈਨੂੰ ਹੁਣ ਕਰਨਾ ਹੀ ਪੈਣਾ। ਲੜਾਈ ਝਗੜਾ ਮਾੜਾ ਮੋਟਾ ਉਨੀ ਕੀ ਹੋਇਆ ਹੋਵੇਗਾ, ਤੇ ਮੁੰਡੇ ਦਾ ਉੱਥੇ ਵਿਆਹ ਹੋ ਗਿਆ, ਮੁੰਡੇ ਨਾਲ ਕੁੜੀ ਰਹੀ, ਬੜਾ ਸੋਹਣਾ ਰਹੀ ਉੱਥੇ। ਪੰਦਰਾਂ ਦਿਨ ਬਾਅਦ ਮੁੰਡਾ ਇੱਥੇ ਆ ਗਿਆ ਤੇ ਮੁੜ ਕੇ ਬਾਅਦ ਚ ਆਉਂਦੀ ਇੱਥੇ ਭੱਜ ਕੇ, ਪਹਿਲੋਂ ਕੁ- ਬੁਲਾਵੇ ਨਾ, ਫੇਰ ਉਹਦੇ ਸਹੁਰੇ ਨਾਲ ਉਹਨੇ ਗੱਲ ਕੀਤੀ ਵੀ ਦੇਖੋ ਜੇ ਤੇ ਕੋਈ ਇਹਦਾ ਕੋਈ ਬॉयਫ੍ਰੈਂਡ ਆ ਸਾਨੂੰ ਦੱਸ ਦਿਓ ਬਈ। ਪਾਰਾ ਕਹਿੰਦਾ ਤੂੰ ਤੈਨੂੰ ਇੰਨੀ ਤਾਕਤ ਵੀ ਨਹੀਂ, ਕੁੜੀ ਨੂੰ ਕਹਿੰਦਾ ਖਿੱਚ ਕੇ ਲੈ ਜਾ ਕਰ ਕਮਰੇ ਦਿਸ ਤੜੋ, ਇਦਾਂ ਦੀਆਂ ਗੱਲਾਂ ਕਰਨ ਲੱਗ ਪਿਆ। ਤੇ ਮੁੜ ਕੇ ਬਾਅਦ ਦੇ ਵਿੱਚ ਉਹ ਕਹਿੰਦਾ ਇੱਥੇ ਕਾਨੂੰਨ ਹੈ, ਤੁਸੀਂ ਇਦਾਂ ਨਹੀਂ ਕਰ ਸਕਦੇ, ਤੇ ਉਹ ਮੂਹਰੇ ਮਜ਼ਾਕ ਉਡਾਉਣ ਲੱਗ ਪਿਆ। ਤੇ ਕੁੜੀ ਮੁੜ ਕੇ ਪੰਦਰਾਂ ਕੁ ਦਿਨ ਰਹੀ, ਵੀਹ ਦਿਨ, ਤੇ ਤਿੱਤਰ ਹੋ ਗਈ ਬੈਗ ਚੁੱਕ ਕੇ। ਤੇ ਮੁੰਡੇ ਦੇ ਕੋਲੇ ਮੇਰਾ ਖਿਆਲ ਏਡਾ ਵੱਡਾ ਤਿੰਨ ਗਰਾਜਾਂ ਵਾਲਾ ਘਰ ਹੈ, ਇਕੱਲਾ ਹੀ ਮੁੰਡਾ, ਤੇ ਬ- ਮਾਂ ਬਾਪ ਬਜ਼ੁਰਗ, ਮਾਂ ਬਾਪ ਬਜ਼ੁਰਗ ਹੈ ਤੇ ਮੇਰਾ ਖਿਆਲ ਇੱਕ ਦੋ ਪ੍ਰਾਪਰਟੀਆਂ ਵੀ, ਘੱਟੋ ਘੱਟ ਪੰਜ ਛੇ ਮਿਲੀਅਨ ਡਾਲਰ ਦਾ ਮੁੰਡਾ ਮਾਲਕ, ਗੱਡੀ ਟੌਪ ਦੀ ਰੱਖੀ, ਇੰਗਲਿਸ਼ ਪੂਰੀ ਆਉਂਦੀ ਹੈ, ਅੱਸੀ ਹਜ਼ਾਰ ਡਾਲਰ ਦੀ ਜੌਬ ਹੈ ਤੇ ਕੁੜੀ ਕਿਸੇ ਵੀ ਕੰਮ ਦੀ ਨਹੀਂ, ਵਿੰਗੜ ਜਿਹੀ। ਤੇ ਉਹ ਮੈਂ ਫੋਟੋ ਦੇਖੀਆਂ ਤੇ ਛੱਡ ਕੇ ਕ- ਚਲ ਗਈ ਤੇ ਉੱਥੋਂ ਮੁੰਡਾ ਮੰਗਵਾਉਣਾ ਇੰਡੀਆ ਤੋਂ ਜਿਹੜਾ ਉਹਦਾ ਯਾਰ ਸੀ। ਆ ਆ ਹਾਲਾਤ ਹੈ ਨਾ।
ਇਹ ਤੁਸੀਂ ਬਿਲਕੁਲ ਸਹੀ ਕਹਿੰਦੇ ਹੋ ਜੀ। ਇੱਕ ਨਾ ਮਾਂ ਪਿਓ ਦੀ ਅਹ, ਸ਼ਹਿ ਬੜੀ ਇੱਕ ਕੁੱਤੀ ਚੀਜ਼ ਆ, ਜੇ ਜੇ ਖਾਸ ਕਰਕੇ ਔਰਤ ਨੂੰ ਮਿਲ ਜੇ ਨਾ, ਤਾਂ ਕਹਿੰਦੇ ਨਾ ਵੀ ਔਰਤ ਸੂਈ ਨਾਲ ਘਰ ਪੱਟ ਦਿੰਦੀ ਹੈ ਸਾਰਾ।
ਹੂੰ। ਹਾਂ।
ਮੈਂ ਹੁਣ ਆਪਣੇ।